ਜੀ ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਹੁਣ ਪਨੀਰੀਆਂ ਬੀਜਣ ਦਾ ਜਿਹੜਾ ਸਮਾਂ ਹੈ, ਸਹੀ ਸਮਾਂ ਚੱਲ ਰਿਹਾ ਤੇ ਜ਼ਿਮੀਂਦਾਰ ਭਰਾ ਹੁਣ ਪਨੀਰੀ ਬੀਜ ਰਹੇ ਹੈ। ਹਾਂਜੀ, ਹੁਣ ਹਰ ਇੱਕ ਕਿਸਾਨ ਭਰਾ, ਜ਼ਿਮੀਂਦਾਰ ਭਰਾ ਹੁਣ ਬੜੇ ਚਾਵਾਂ ਦੇ ਨਾਲ ਖੇਤ ਤਿਆਰ ਕਰਕੇ ਵਧੀਆ ਤਰੀਕੇ ਦੇ ਨਾਲ ਜਿਹੜੀ ਹੁਣ ਪਨੀਰੀ ਦੀ ਬਿਜਾਈ ਕਰ ਰਹੇ ਆ। ਪਰ ਆਪਾਂ ਪੂਰੀ ਮਿਹਨਤ ਕਰਕੇ ਆਪਾਂ ਪਨੀਰੀ ਦੀ ਬਿਜਾਈ ਕਰਦੇ ਹਾਂ, ਪਰ ਬਾਅਦ ਦੇ ਵਿੱਚ ਜਦੋਂ ਆਪਣੀ ਪਨੀਰੀ ਦੇ ਵਿੱਚ ਨਦੀਨ ਉੱਗ ਆਉਂਦੇ ਆ, ਘਾਹ ਉੱਗ ਆਉਂਦਾ ਏ, ਫਿਰ ਜਿਹੜੀ ਆਪਣੀ ਕੀਤੀ ਕਰਾਈ ਮਿਹਨਤ ਖਰਾਬ ਹੋ ਜਾਂਦੀ ਹੈ ਅਤੇ ਫਿਰ ਆਪਣਾ ਜਿਹੜਾ ਮਨ ਬੜਾ ਉਦਾਸ ਹੁੰਦਾ, ਕਿਉਂਕਿ ਜਦੋਂ ਆਪਣੀ ਜਿਹੜੀ ਪਨੀਰੀ ਦੇ ਵਿੱਚ ਨਦੀਨ ਉੱਗੇ ਆਏ, ਘਾਹ ਉੱਗੇ ਆਇਆ, ਉਹ ਚੀਜ਼ ਦਾ ਆਪਾਂ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ। ਕਿਉਂਕਿ ਜਦੋਂ ਆਪਣੀ ਪਨੀਰੀ ਦੇ ਵਿੱਚ ਨਦੀਨ ਉੱਗ ਆਏ ਤਾਂ ਆਪਣੀ ਜਿਹੜੀ ਪਨੀਰੀ ਦਾ ਵਾਧਾ ਰੁਕੂਗਾ, ਜਿਹੜੀ ਖੁਰਾਕ ਆਪਣੀ ਪਨੀਰੀ ਨੇ ਲੈਣੀ ਹੈ ਉਹ ਖੁਰਾਕ ਨਦੀਨ ਲੈਣਗੇ ਅਤੇ ਗਰੋਥ ਘੱਟ ਹੋਊਗੀ ਪਨੀਰੀ ਦੀ। ਅਤੇ ਸਭ ਤੋਂ ਵੱਡੀ ਜਿਹੜੀ ਸਮੱਸਿਆ ਏ, ਉਹ ਜਦੋਂ ਆਪਾਂ ਪਨੀਰੀ ਪੁੱਟ ਕੇ ਅਗਲੇ ਖੇਤ ਦੇ ਵਿੱਚ ਲਾਵਾਂਗੇ ਤਾਂ ਨਾਲ ਜਿਹੜੇ ਨਦੀਨ ਵੀ ਲੱਗ ਜਾਂਦੇ ਆ ਅਤੇ ਬਾਅਦ ਦੇ ਵਿੱਚ ਆਪਾਂ ਨੂੰ ਬਹੁਤ ਵੱਡੀ ਸਮੱਸਿਆ ਦਿੰਦੇ ਆ। ਅਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਕਿਸਾਨ ਭਰਾਵੋ ਦੱਸਾਂਗੇ ਵੀ ਆਪਾਂ ਪਨੀਰੀ ਦੀ ਬਿਜਾਈ ਸਮੇਂ ਜਦੋਂ ਆਪਾਂ ਪਨੀਰੀ ਬੀਜਣੀ ਆ, ਆਪਾਂ ਨਦੀਨਾਂ ਨੂੰ ਕਿਸ ਤਰੀਕੇ ਦੇ ਨਾਲ ਕੰਟਰੋਲ ਕਰ ਸਕਦੇ ਹਾਂ, ਕਿਹੜੀ ਆਪਾਂ ਅਤੇ ਕਿਸ ਤਰੀਕੇ ਦੇ ਨਾਲ ਆਪਾਂ ਪਨੀਰੀ ਦੇ ਵਿੱਚ ਉਸ ਚੀਜ਼ ਦੀ ਵਰਤੋਂ ਕਰਨੀ ਹੈ ਅਤੇ ਕਿੰਨੀ ਆਪਾਂ ਡੋਜ਼ ਪਾਉਣੀ ਹੈ। ਅਤੇ ਸਾਰੀ ਗੱਲ ਅੱਗੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਜ਼ਰੂਰ ਸਾਂਝੀ ਕਰਿਓ ਅਤੇ ਜਿਹੜੇ ਕਿਸਾਨ ਭਰਾ ਆਪਣੇ ਚੈਨਲ 'ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੇ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਪਹਿਲੇ ਨੰਬਰ 'ਤੇ ਕਿਸਾਨ ਭਰਾਵੋ ਜਿਹੜੀ ਦਵਾਈ ਆਉਂਦੀ ਹੈ ਉਹ ਸੈਂਪਰਾ ਦਵਾਈ ਆਉਂਦੀ ਹੈ। ਇਹ ਪੂਰੀ ਟੋਪ ਦੀ ਦਵਾਈ ਹੈ ਅਤੇ ਤੁਹਾਡੇ ਕਿਸੇ ਵੀ ਤਰੀਕੇ ਦਾ ਜਿਹੜੀ ਪਨੀਰੀ ਦੇ ਵਿੱਚ ਜੇ ਤੁਸੀਂ ਇਹਦੀ ਵਰਤੋਂ ਕਰਾਂਗੇ ਤਾਂ ਨਦੀਨ ਨਹੀਂ ਉੱਗਣ ਦਊਗੀ, ਪਰ ਸਹੀ ਤਰੀਕੇ ਨਾਲ ਜੇ ਤੁਸੀਂ ਇਸ ਚੀਜ਼ ਦੀ ਵਰਤੋਂ ਕਰੋਗੇ ਤੁਹਾਨੂੰ ਬਹੁਤ ਬੈਨੀਫਿਟ ਮਿਲੂਗਾ। ਸੈਂਪਰਾ ਨਾਮ ਦੀ ਜਿਹੜੀ ਕਿਸਾਨ ਭਰਾਵੋ ਇਹ ਦਵਾਈ ਆਉਂਦੀ ਹੈ, ਇਹ ਇੱਕ ਕਨਾਲ ਦੇ ਵਿੱਚ 3 ਗ੍ਰਾਮ ਆਪਾਂ ਇਹਦੀ ਜਿਹੜੀ ਡੋਜ਼ ਹੈ ਆਪਾਂ ਨੇ ਵਰਤਣੀ ਹੈ। ਅਤੇ ਦੂਜੇ ਨੰਬਰ 'ਤੇ ਕਿਸਾਨ ਭਰਾਵੋ ਆਉਂਦੀ ਹੈ UPL ਦੀ ਸਾਥੀ। ਸਾਥੀ ਨਾਮ 'ਤੇ ਇਹ ਜਿਹੜਾ ਹਰਬੀਸਾਈਡ ਦਵਾਈ ਆਉਂਦੀ ਹੈ ਅਤੇ ਇਹਦੀ ਜਿਹੜੀ ਆਪਾਂ ਇੱਕ ਕਨਾਲ ਦੇ ਵਿੱਚ 20 ਗ੍ਰਾਮ ਜਿਹੜੀ ਆਪਾਂ ਡੋਜ਼ ਵਰਤਣੀ ਹੈ। ਅਤੇ ਹੁਣ ਕਿਸਾਨ ਭਰਾਵੋ ਗੱਲ ਆਉਂਦੀ ਹੈ ਇਹਨਾਂ ਦੋਵਾਂ ਦਵਾਈਆਂ ਦਾ ਆਪਾਂ ਯੂਜ਼ ਕਿਵੇਂ ਕਰਨਾ, ਪਨੀਰੀ ਦੇ ਵਿੱਚ ਕਦੋਂ ਆਪਾਂ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਸਪਰੇਅ ਕਰਨੀ ਹੈ ਜਾਂ ਫਿਰ ਆਪਾਂ ਛਿੱਟਾ ਦੇਣਾ ਹੈ। ਹੁਣ ਕਿਸਾਨ ਭਰਾਵੋ ਪਨੀਰੀ ਬੀਜਣ ਤੋਂ ਬਾਅਦ ਆਪਾਂ ਛਿੱਟਾ ਦੇ ਕੇ ਬਾਹਰ ਨਿਕਲ ਗਏ, ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ ਮਿੱਟੀ ਦੇ ਵਿੱਚ ਤੁਸੀਂ ਬਰੀਕ ਜਿਹੀ ਮਿੱਟੀ ਦੇ ਵਿੱਚ ਇਹਨਾਂ ਨੂੰ ਮਿਕਸ ਕਰਕੇ ਤੁਸੀਂ ਛਿੱਟਾ ਦੇ ਸਕਦੇ ਹੋ। ਅਤੇ ਦੂਜਾ ਨੰਬਰ ਕਿਸਾਨ ਭਰਾਵੋ ਤੁਸੀਂ ਸਪਰੇਅ ਕਰ ਸਕਦੇ ਹੋ ਪੰਪ ਦੇ ਵਿੱਚ। ਤੁਸੀਂ ਇੱਕ ਪੰਪ ਇੱਕ ਕਨਾਲ ਦੇ ਵਿੱਚ ਬਹੁਤ ਹੈ ਅਤੇ ਕੋਈ ਵੀ ਤੁਸੀਂ ਇਹਨਾਂ 'ਚੋਂ ਸੈਂਪਰਾ ਵਰਤ ਰਹੇ ਹੋ, ਚਾਹੇ ਸਾਥੀ ਵਰਤ ਰਹੇ ਹੋ, ਇਹਨਾਂ ਦਾ ਤੁਸੀਂ ਪੰਪ ਦੇ ਵਿੱਚ ਇਸ ਨੂੰ ਘੋਲ ਕੇ ਕਿਆਰੀ ਦੇ ਵਿੱਚ ਸਪਰੇਅ ਕਰ ਦਿਓ ਪਾਣੀ ਦੇ ਵਿੱਚ, ਤੁਹਾਨੂੰ ਬਹੁਤ ਬੈਨੀਫਿਟ ਮਿਲਣਗੇ। ਪਰ ਇਹਦੀ ਜਿਹੜਾ ਆਪਾਂ ਯੂਜ਼ ਕਰਨਾ ਕਿਸਾਨ ਭਰਾਵੋ, ਆਪਾਂ ਪਨੀਰੀ ਬੀਜਣ ਤੋਂ ਬਾਅਦ ਆਪਾਂ ਯੂਜ਼ ਕਰਨਾ। ਜੇ ਆਪਾਂ 2-3 ਦਿਨ ਕੱਢ ਤੇ ਤਾਂ ਜਿਹੜਾ ਘਾਹ ਏ, ਨਦੀਨ ਨੇ, ਉਹ ਉੱਗ ਆਉਂਦੇ ਨੇ, ਫਿਰ ਬਾਅਦ ਦੇ ਵਿੱਚ ਜਿਹੜੀ ਆਪਾਂ ਨੂੰ ਕੋਈ ਵੀ ਦਵਾ ਉਹਦਾ ਬੈਨੀਫਿਟ ਨਹੀਂ ਮਿਲਦਾ। ਤੁਸੀਂ ਇਹ ਦਵਾਈਆਂ ਦਾ ਯੂਜ਼ ਕਰਨਾ ਚਾਹੁੰਦੇ ਹੋ ਤਾਂ ਵੀ ਕਰ ਸਕਦੇ ਹੋ। ਜੇ ਤੁਸੀਂ ਕੋਈ ਹੋਰ ਦਵਾਈ ਵਰਤ ਰਹੇ ਹੋ ਤਾਂ ਉਹਦਾ ਜਿਹੜਾ ਕਿਸਾਨ ਭਰਾਵੋ ਤੁਸੀਂ ਯੂਜ਼ ਕਰਨਾ ਹੈ, ਵਰਤਣੀ ਹੈ, ਉਹ ਤੁਸੀਂ ਜਦੇ ਹੋ ਪਨੀਰੀ ਬੀਜਣ ਤੋਂ ਬਾਅਦ ਤੁਸੀਂ ਉਸੇ ਦਿਨ ਹੀ ਉਹਦੀ ਸਪਰੇਅ ਕਰੋ, ਚਾਹੇ ਤੁਸੀਂ ਕਿਸੇ ਤਰੀਕੇ ਨਾਲ ਵੀ ਆਪਣੀ ਪਨੀਰੀ ਦੇ ਵਿੱਚ ਪਾਉਣੀ ਹੈ। ਅਤੇ ਬਾਕੀ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।